ਦੇ ਪਿੱਛੋ ਦੀ ਮੇਰੇ ਛਾਤੀ ਤੇ ਹੱਥ ਪਾ ਕੇ ਮੈਨਾਂ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਤਿੰਨ ਬੱਚੇ ਨੇ ਦੋ ਬੇਟੀਆਂ ਇੱਕ ਬੇਟਾ ਨੀਹਾ ਮੈਂ ਲੋਗਰ ਕਟੜਾ ਦੁੱਲੋ ਚਾਹ ਵਾਲੀ ਗਲੀ ਕੀ ਗੱਲ ਬਈਏ ਮੈਂ ਕੱਲ ਆਪਣੇ ਕੰਮ ਤੋਂ ਕਰੇ ਆਂਦੀ ਫਿਸ ਰਾਤ ਨੂੰ 8:30 ਵਜੇ ਮੇਰੇ ਘਰ ਵਾਲੇ ਨੇ ਆ ਕੇ ਪਿੱਛੋ ਦੀ ਮੇਰੇ ਛਾਤੀ ਤੇ ਹੱਥ ਪਾ ਕੇ ਮੈਨਾਂ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਮਾਰ ਕੁੱਟਾਈ ਕਰਕੇ ਤੇ ਚਲੇ ਗਏ ਭੱਜ ਗਏ ਸੀ ਮੈਂ ਇੱਥੇ ਥਾਣੇ ਵਿੱਚ ਕੰਪਲੇਂਟ ਵੀ ਕਰਾਈ ਇੱਥੇ ਕੋਈ ਕਾਰਵਾਈ ਨਹੀਂ ਕਰਦੇ ਵੇ ਕਹਿੰਦੇ ਆ ਕਿ ਕੋਈ ਪਰਚਾ ਨਹੀਂ ਬੰਦਾ ਜੇ ਜਦ ਕਿ ਮੈਨੂੰ ਇਨਸਾਫ ਚਾਹੀਦਾ ਮੇਰਨਾ ਕਿੰਨੀ ਦਿਨ ਹੋ ਗਈ ਵਿਆਹ ਕਰਾਏ ਨੇ ਮੈਨੂੰ ਮੈਨੂੰ 7 ਸਾਲ ਹੋ ਗਏ ਮੇਰੇ ਤਿੰਨ ਬੱਚੇ ਨੇ ਦੋ ਬੇਟੀਆਂ ਇੱਕ ਬੇਟਾ ਅੱਛਾ ਤੁਹੋਂ ਕਿਤੇ ਰਹਿ ਰਹੇ ਹੋ ਹੁਣ ਮੈਂ 2 ਸਾਲ ਤੋਂ ਆਪਣੀ ਮੰਮਾ ਕੋਲ ਰਹਿੰਦੀ ਪਈ ਤੈਨੂੰ ਤਲਾਕ ਲੀਤਾ ਸੀ ਹਾਂਜੀ ਕੋਰਟ 'ਚ ਕੇਸ ਚੱਲਦਾ ਪਿਆ ਅੱਛਾ ਤਲਾਕ ਦਾ ਉਹ ਕਿਸੇ ਲੱਗਾ ਹੋਇਆ ਤੇ ਤਾਂ ਵੀ ਇਹ ਹਾਂਜੀ ਇਹ ਇੱਕ ਵਾਰੀ ਨਹੀਂ ਹੋਇਆ ਤਿੰਨ ਚਾਰ ਵਾਰੀ ਮੈਨੂੰ ਕੁੱਟ ਕੇ ਚਲਾ ਗਿਆ ਮੇਰੇ ਘਰੇ ਆ ਕੇ ਵੀ ਕੁੱਟ ਕੇ ਗਏ ਮੈਨੂੰ ਤੇ ਮੇਤੇ ਗਲਤ ਅਲੀਗੇਸ਼ਨ ਲਾਉਂਦੇ ਨੇ ਕੀ ਅਲੀਗੇਸ਼ਨ ਲਾਉਂਗੇ ਕਹਿੰਨ ਨਾਂ ਦੇ ਮੁੰਡੇ ਨਾ ਫਸੀ ਪਈ ਐ ਕੀ ਅਲੀਗੇਸ਼ਨ ਕੇ ਅੰਦਰ ਮੇਤੇ ਗਲਤ ਅਲੀਗੇਸ਼ਨ ਲਗਾਉਂਦੇ ਨੇ ਕਿਸੇ ਨਾ ਰਿਲੇਸ਼ਨਸ਼ਿਪ ਦੇ ਜਦ ਕਿ ਜਦ ਹੈ ਤੇ ਪੂਰਾ ਕਰਨ ਉੱਤੇ ਕਾਰਵਾਈ ਕੀਤੀ ਜਾਵੇ ਜਦ ਕਿ ਗਲਤ ਹੈ ਆਪ ਲੋਕੀ ਗਿੰਦੇ ਜਿਹਰੇ ਮੈਨੂੰ ਫਸਾ ਰਹੇ ਨੇ ਵੋਰ ਕੇ ਕਿਤਾ ਹੋਇਆ ਬੀਚੀ ਹਾਂਜੀ ਉਹ ਕੀ ਤੁਹਾਡੀ ਲਾਸਟ ਮੰਗ ਕੀ ਹੈ ਮੇਰੀ ਹੈ ਕਿ ਜਿੱਦਾਂ ਮੈਨੂੰ ਕੁੱਟ ਕੇ ਗਿਆ ਮਾਰ ਕੇ ਗਿਆ ਮੇਰੇ ਛਾਤ ਨੂੰ ਹੱਤ ਪਾਇਆ ਉਹਦੀ ਜੋ ਸਜ਼ਾ ਬੰਦੀ ਉਹਨੂੰ ਦਿੱਤੀ ਜਾਵੇ ਨਹੀਂ ਕੁਝ ਕਰਕੇ ਫਿਰ ਅਗਲਾ ਕੀ ਚਾਹੋਗਾ ਮੈਂ ਫਿਰ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋ ਜਾਵਾਂਗੀ ਨਹੀਂ ਕੁਝ ਨਹੀਂ ਸਮਾਈ ਕਰਦੀ ਵੀ ਫਿਰ ਸੀਪੀ ਸਾਹਿਬ ਦੇ ਪੇਚ ਹੋਗੇ ਤੇ ਫਿਰ ਕੀ ਕਰੋਗੇ ਫੇ ਮੇਰੇ ਕੋਈ ਹੈਗਾ ਮੈਂ ਕੁਝ ਖਾ ਕੇ ਮਰ ਜਾਣਾ ਫਿਰ ਸਾਰੇ ਜ਼ਿੰਮੇਵਾਰ ਹੋਣਗੇ ਪੁਲਿਸ ਵਾਲੇ ਹਸਬੰਦ ਦਾ ਕੀ ਨਾਮ ਹੈ ਮੰਗਤ RAM ਕੋਟ ਖਾਲਸਾ ਸੁਨਦਰ ਨਗਰ ਇੱਕ ਲੜਕੀ ਆ ਨੀਹਾ ਨਾਮ ਦੀ ਇਹ ਕੋਟ ਖਾਲਸਾ ਚ ਵਿਆਹੀ ਹੋਈ ਆ 7 ਸਾਲ ਤੋਂ ਦੋ ਸਾਲ ਇਹਦੇ ਜਿਹੜੇ ਘਰ ਵਾਲੇ ਨਾਲ ਅਣਬਣ ਹੋਈ ਆ ਮਤਲਬ ਇਹਨਾਂ ਦਾ ਫੋਰਚ ਕੇਸ ਚੱਲ ਰਿਹਾ ਇਸ ਦੇ ਤਿੰਨ ਬੱਚੇ ਆ ਨਾ ਦੋ ਲੜਕੀਆਂ ਇੱਕ ਲੜਕਾ ਹੈ ਛੋਟੇ ਛੋਟੇ ਬੱਚੇ ਤਿੰਨੇ ਅੱਜ ਇਹਦੇ ਘਰ ਵਾਲਾ ਇਹਦੇ ਘਰ ਆ ਕੇ ਇਹਨੇ ਫੋਟੋ ਮਾਰ ਕਰਕੇ ਜਿਆ ਇਹਦਾ ਮੈਡੀਕਲ ਕਰਵਾਇਆ ਬਾਕੀ ਰਿਜ਼ਲਟ ਆਉਣਾ ਬਾਕੀ ਆ ਜੇ ਰਿਜ਼ਲਟ ਆਏ ਤਾਂ ਕਾਰਵਾਈ ਕੀਤੀ ਜਾਵੇਗੀ ਸਰ ਲੜਕੀ ਦੇ ਬਿਆਨ ਹੈ ਕਿ ਮੈਂ ਉਹ ਕਹਿ ਰਹੀ ਹਾਂ ਮੇਰੇ ਸਕੂਲ ਬਾੜੇ ਜਾਂਦੇ ਸਾਰਾ ਕੁਝ ਆ ਕੇ ਵਿਆਹ ਦੇ ਵਿੱਚ ਗਲੀ ਦੇ ਵਿੱਚ ਆ ਕੇ ਸਾਰਾ ਨੰਗਾ ਕੀਤਾ ਜਾਂਦਾ ਹੈ ਕੀ ਲੋਕ ਕਰਦੇ ਨੇ ਕਾਰਵਾਈ ਕਰਾਂਗੇ ਬਾਕੀ ਗੱਲ ਅਫਸਰਾਂ ਨਾਲ ਨੌਲੇਜ ਲਿਆਵਾਂਗੇ ਸਾਰੀ ਗੱਲ ਕਾਰਵਾਈ ਕਰਾਂਗੇ ਜੋ ਵੀ ਕੁਝ ਹੋਇਆ ਉਹ ਕਰਾਂਗੇ ਇਹਨੇ ਜੀ ਪਰਚਾ ਦਰਜ ਮਾਇਆ ਜੀ ਪਰਚਾ ਦਰਜ ਅੱਜ ਦਰਖਾਸਤ ਆਈ ਆ ਸਾਡੇ ਕੋਲ ਤੋਂ ਪਰਚਾ ਦਰਜ ਕਰਕੇ ਆਪਾਂ ਜਿਹੜਾ ਇਹਨਾਂ ਦਾ ਮਾਮਲਾ ਜਿਹੜਾ ਆਪਾਂ ਜਿਹੜਾ ਕਾਰਵਾਈ ਜੜੀ ਲਿਆਂਦੀ ਆ ਉਹ ਕਾਰਵਾਈ ਚ ਕੋਰਟ ਚੱਲ ਨਹੀਂ ਕੋਰਟ ਇਹਨਾਂ ਦਾ ਕੋਰਟ ਚੱਲ ਰਿਹਾ ਵਾ ਕਿਸੋ ਦਾ ਰਹਿਣ ਵਾਲਾ ਆਪਣਾ ਇਹਦੇ ਘਰ ਵਾਲਾ ਕੋਰਟ ਖਾਲਸਾ ਦਾ ਰਹਿਣ ਵਾਲਾ ਜਿਸ ਦਾ ਨਾਮ ਜੀ ਦੱਸਿਆ ਜੀ ਜਿਹਦਾ ਨਾਮ ਮੰਗਦਰਾਮ ਆ ਸੰਨੋਪ ਸ਼ਾਮ ਸ਼ਾਮ ਰਾਜ ਇਹ ਬਿਟ ਗਿਆ ਕਰੀਬ ਡੇਢ ਸਾਲ ਪਹਿਲੇ ਸਾਡੇ ਕੋਲ ਆਈ ਸੀ પતિ ਪਤਨੀ ਦਾ ਆਪਸ ਵਿੱਚ ਝਗੜਾ ਸੀ ਮਾਇਕੇ 'ਚ ਰਹਿ ਰਹੀ ਐ ਔਰ ਇਹਦਾ ਜੋ ਇੱਕ આરોਪ ਸੀ ਕਿ ਇਹਦਾ ਪਤੀ ਬਾਰ-ਬਾਰ ਆ ਕੇ ਇਹਨੂੰ ਇਸ ਦੇ ਘਰ ਦੇ ਵਿੱਚ ਕੁੱਟਾਈ ਕਰਕੇ ਇਹਨੂੰ ਮਾਰ ਕੁੱਟਾਈ ਕਰਕੇ ਚਲਾ ਜਾਂਦਾ ਬੜੀ ਦਹਿਸ਼ਤ ਦੇ ਮਾਹੌਲ ਦੇ ਵਿੱਚ ਇੱਕ ਅੰਨਾਂ ਦੀ ਬਜ਼ੁਰਗ ਮਾਤਾ ਔਰ ਇਹ ਬੜਾ ਇੱਕ ਦਹਿਸ਼ਤ ਦੇ ਮਾਹੌਲ 'ਚ ਜੀ ਰਹੀ ਸੀ ਔਰ ਪਤੀ ਸੈਕਸ਼ੂਅਲ ਹਰਾਸਮੈਂਟ ਵੀ ਇਹਨਾਂ ਨੂੰ ਬਾਰ-ਬਾਰ ਆ ਕੇ ਕਰ ਜਾਂਦਾ ਅਸੀਂ ਵਕੀਲ ਕੀਤਾ ਵਕੀਲ ਕਰਕੇ ਐਸ ਬੇਟੀ ਦਾ ਕੇਸ ਜਿਹੜਾ ਅਦਾਲਤ ਚ ਭੇਜਿਆ ਕਿ ਚਲੋ ਬੇਟੀ ਹੈ ਇਹਦਾ ਮੁਕਮਕਾ ਹੋ ਜਾਏ ਮਾਇਕੇ ਵਾਲੇ ਆਪਣੀ ਗੱਲ ਕਰਦੇ ਨੇ ਸਸਰਾਲ ਵਾਲੇ ਤੇ આરોਪ ਲਗਾਉਂਦੇ ਰੇ ਮੈਂ ਸਮਝਦਾ ਕਿ ਸਾਰੀਆਂ ਚੀਜ਼ਾਂ ਇੱਕ ਪਾਸੇ ਨੇ ਜਿਹੜਾ ਅਪਰਾਧ ਹੋਇਆ ਉਹ ਕੱਲ ਹੋਇਆ ਹੈ ਕ੍ਰਾਈਮ ਜਿਹੜਾ ਹੋਇਆ ਉਹ ਕੱਲ ਹੋਇਆ ਜਿਹੜਾ ਕਿਸੇ ਵੀ ਬਹਿਸ ਦਾ ਮਹਤਾਜ ਨਹੀਂ ਹੈ ਲੜਕੀ ਆਪਣੇ ਘਰ ਜਾ ਰਹੀ ਹੈ ਰਸਤੇ 'ਚ ਉਹਨੂੰ ਰੋਕਿਆ ਜਾਂਦਾ ਉਹਦੇ ਕੱਪੜੇ ਫਾੜ ਦਿੱਤੇ ਜਾਂਦੇ ਆ ਭਰੇ ਬਾਜ਼ਾਰ ਦੇ ਵਿੱਚ ਉਹਨੂੰ ਨੰਗਾ ਕਰ ਦਿੱਤਾ ਜਾਂਦਾ ਉਸ ਦੀ ਛਾਤੀ ਪਕੜ ਲਈ ਜਾਂਦੀ ਹੈ ਉਸ ਨੂੰ ਮਾਰਿਆ ਜਾਂਦਾ ਕਿਸਨ ਮਾਰ ਕੇ ਨੱਕ ਦੀ ਹੱਡੀ ਹੁਣ ਫ੍ਰੈਕਚਰ ਹੈ ਕਿ ਨਹੀਂ ਫ੍ਰੈਕਚਰ ਅੰਡਰ ਅਬਜ਼ਰਵੇਸ਼ਨ ਹੈ ਇਹਦਾ ਐਕਸ-ਰੇ ਰਿਪੋਰਟ ਆ ਜਾਏਗੀ ਲੇਕਿਨ ਸਭ ਤੋਂ ਪਹਿਲੇ ਮੈਂ ਤੇ ਇਹ ਕਹਿਣਾ ਚਾਹਾਂਗਾ ਕਿ ਜੇ 323 ਮਾਰਕਟਾਈਜ਼ੀ ਹੈ ਤੇ ਭਰੇ ਬਾਜ਼ਾਰ ਦੇ ਵਿੱਚ ਇੱਕ ਔਰਤ ਨੂੰ ਨੰਗਾ ਕਰਨਾ ਇੱਕ ਔਰਤ ਦੀ ਬੇਇੱਜ਼ਤੀ ਕਰਨਾ ਸੈਕਸ਼ੂਅਲ ਹਰਾਸਮੈਂਟ ਕਰਨਾ ਇਹਦੀਆਂ ਜਿਹੜੀਆਂ ਧਾਰਾ ਬੰਦੀਆਂ ਨੇ ਉਹ ਇਮੀਡੀਏਟਲੀ ਪੁਲਿਸ ਕਿਉਂ ਨਹੀਂ ਲਗਾ ਰਹੀ ਮੈਂ ਪੰਜਾਬ ਪੁਲਿਸ ਨੂੰ ਵਾਰਨ ਕਰ ਰਿਹਾ ਚੇਤਾਵਨੀ ਦੇ ਰਿਹਾ ਕਿ ਇਹਦੇ ਤੇ ਪ੍ਰੋਪਰ ਕਾਰਵਾਈ ਕਰੇ ਨਹੀਂ ਤਾਂ ਸ਼ਿਵ 사ਣਾ ਟਕਸਾਲੀ ਸੜਕਾਂ ਤੇ ਆਏਗੀ ਕਿਉਂ ਕਿਉਂਕਿ ਇਹ ਬਿਲਕੁਲ ਨਿਸੈਨ ਜੋ ਕੋਈ ਲੜਕੀ ਬਾਜ਼ਾਰ ਦੇ ਵਿੱਚ ਨੰਗੀ ਕਰ ਦਿੱਤੀ ਜਾਏ ਘਸੁੰਨ ਮਾਰ ਕੇ ਉਹਦੇ ਹੱਡੀ ਤੋੜ ਦਿੱਤੀ ਜਾਏ ਔਰ ਉਹਨੂੰ ਬੇਇੱਜ਼ਤ ਕਰ ਦਿੱਤਾ ਜਾਏ ਉਹਦਾ ਟਾਪ ਲੀਰੋ ਲੀਰ ਕਰ ਦਿੱਤਾ ਜਾਏ ਇਹ ਕਿਤੇ ਵੀ ਸਿਆ ਨਹੀਂ ਜਾ ਸਕਦਾ ਔਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੋ ਸਾਡਾ ਕਾਨੂੰਨ ਕਹਿੰਦਾ ਕਿ ਜੇ ਪਤੀ ਵੀ ਪਤਨੀ ਦੇ ਨਾਲ ਜ਼ਬਰਦਸਤੀ ਕਰਦਾ ਤੇ ਉਹ ਵੀ ਰੇਪ ਇਹ ਮੰਨਿਆ ਜਾਂਦਾ ਔਰ ਭਰੇ ਬਾਜ਼ਾਰ ਦੇ ਵਿੱਚ ਨਾ ਤਾਂ ਪਤੇ ਨੂੰ ਜਾਂ ਕਿਸੇ ਨੂੰ ਵੀ ਹੱਕ ਨਹੀਂ ਦਿੱਤਾ ਜਾਂਦਾ ਕਿ ਕਿਸੇ ਲੜਕੀ ਨੂੰ ਬੇਇੱਜ਼ਤ ਕਰੇ